ਸ਼ਿਵਾਲਿਕ ਦੀਆਂ ਮਨਮੋਹਕ ਪਹਾੜੀਆਂ ਅਤੇ ਸਤਲੁਜ ਦੇ ਕੰਢੇ ਤੇ ਵਿਰਾਜਮਾਨ ਗੁਰਦੁਆਰਾ ਭਬੌਰ ਸਾਹਿਬ, ਇਸ ਸਥਾਨ ਦੀ ਵਿਲੱਖਣਤਾ, ਵਿਸ਼ੇਸ਼ ਵਿਲੱਖਣਤਾ ਹੈ, ਕਿਉਂਕਿ ਇਸ ਸਥਾਨ ਤੇ ਦਸ਼ਮੇਸ਼ ਪਿਤਾ ਸਰਬੰਸਦਾਨੀ ਧੰਨ ਧੰਨ ਸਾਹਿਬੇ ਕਮਾਲ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਹਮਰੀ ਕਰੋ ਹਾਥ ਦੇ ਰੱਛਾ ਪੂਰਨ ਹੋਏ ਚਿੱਤ ਕੀ ਇੱਛਾ ਬਾਣੀ ਦਾ ਉਚਾਰਨ ਕੀਤਾ ਸੀ, ਜਿਸ ਨੂੰ ਚੌਪਾਈ ਸਾਹਿਬ ਦੀ ਬਾਣੀ ਕਿਹਾ ਜਾਂਦਾ ਹੈ। ਸੰਨ ਸਤਾਰਾਂ ਸੌ ਤਰਵੰਜਾ ਈਸਵੀ ਦੇ ਵਿੱਚ ਬਿਭੌਰ ਰਿਆਸਤ ਦੇ ਰਾਜਾ ਰਤਨ ਰਾਏ ਦੀ ਪੁਰਜੋਰ ਮੰਗ ਤੇ ਦਸ਼ਮੇਸ਼ ਪਿਤਾ ਗੁਰੂ ਗੋਬਿੰਦ ਸਿੰਘ ਇਸ ਸਥਾਨ ਤੇ ਪਹੁੰਚਦੇ ਨੇ, ਜਦੋਂ ਬਾਈ ਧਰ ਦੇ ਰਾਜੇ ਮੁਗਲਾਂ ਦਾ ਸਾਥ ਦੇ ਰਹੇ ਸਨ ਅਤੇ ਗੁਰੂ ਗੋਬਿੰਦ ਸਿੰਘ ਜੀ ਦਾ ਘੋਰ ਵਿਰੋਧ ਕਰ ਰਹੇ ਸਨ। ਉਸ ਵਕਤ ਬਿਭੌਰ ਰਿਆਸਤ ਦੇ ਰਾਜਾ ਰਤਨ ਰਾਏ ਦੀ ਮੰਗ ਤੇ ਇਸ ਸਥਾਨ ਤੇ ਪਹੁੰਚਦੇ ਨੇ ਅਤੇ ਇਸ ਰਮਣੀਕ ਸਥਾਨ ਤੇ ਤਪ ਕਰਦੇ ਹੋਏ ਸ਼੍ਰੀ ਚੌਪਈ ਸਾਹਿਬ ਬਾਣੀ ਦਾ ਉਚਾਰਨ ਕਰਦੇ ਨੇ, ਜਿਸ ਨੂੰ ਅੱਜ ਸ਼੍ਰੀ ਚੌਪਈ ਸਾਹਿਬ ਦਿਵਸ ਦੇ ਵਜੋਂ ਸਮੂਹ ਨਾਨਕ ਨਾਮ ਲੇਵਾ ਸੰਗਤਾਂ ਮਨਾਉਂਦੀਆਂ ਨੇ। ਸੋ ਗਿਆਰਾਂ ਸਤੰਬਰ ਨੂੰ ਇਹ ਦਿਹਾੜਾ ਐਸਜੀਪੀਸੀ ਅਤੇ ਕਿਲ੍ਹਾ ਆਨੰਦਗੜ੍ਹ ਕਾਰ ਸੇਵਾ ਵੱਲੋਂ ਸਾਂਝੇ ਤੌਰ ਤੇ ਮਨਾਇਆ ਜਾ ਰਿਹਾ ਹੈ, ਜਿਸ ਵਿੱਚ ਪੰਥ ਪ੍ਰਸਿੱਧ ਰਾਗੀ, ਢਾਡੀ ਅਤੇ ਗੁਰੂ ਕੀਰਤਨੀਏ ਗੁਰ ਇਤਿਹਾਸ ਨਾਲ ਸੰਗਤ ਨੂੰ ਜੋੜਨਗੇ। ਇਸ ਸਥਾਨ ਤੇ ਦੇਸ਼ ਵਿਦੇਸ਼ ਤੋਂ ਵੱਡੀ ਤਾਦਾਦ ਦੇ ਵਿੱਚ ਸੰਗਤ ਗੁਰੂ ਘਰ ਵਿੱਚ ਨਤਮਸਤਕ ਸਜਦਾ ਕਰਨ ਲਈ ਵਿਸ਼ੇਸ਼ ਤੌਰ ਤੇ ਪਹੁੰਚਦੀ ਹੈ ਅਤੇ ਇਸ ਸਥਾਨ ਦੀ ਮਹੱਤਤਾ ਨੂੰ ਦੇਖਦਿਆਂ ਹੋਇਆਂ ਹਰ ਕਿਸੇ ਦੀ ਮਨੋਕਾਮਨਾ ਪੂਰਨ ਹੁੰਦੀ ਹੈ। ਸੋ ਇਸ ਪਾਵਨ ਪਵਿੱਤਰ ਸਥਾਨ ਤੇ ਜੋ ਵੀ ਸਜਦਾ ਕਰਦਾ ਹੈ, ਉਸ ਦੀ ਮਨੋਕਾਮਨਾ ਪੂਰੀ ਹੁੰਦੀ ਹੈ। ਇਸ ਸਥਾਨ ਤੇ ਉੱਨੀ ਸੌ ਚੌਂਹਠ ਈਸਵੀ ਵਿੱਚ ਕਿਲ੍ਹਾ ਆਨੰਦਗੜ੍ਹ ਤੋਂ ਕਾਰ ਸੇਵਾ ਦੇ ਮੁਖੀ ਬ੍ਰਹਮ ਗਿਆਨੀ ਬ੍ਰਹਮਲੀਨ ਸੰਤ ਬਾਬਾ ਸੇਵਾ ਸਿੰਘ ਜੀ ਵੱਲੋਂ ਅਠੱਤੀ ਸਾਲ ਲਗਾਤਾਰ ਸਤਲੁਜ ਦੇ ਕੰਢੇ ਤੋਂ ਕਾਰ ਸੇਵਾ ਚਲਾਈ ਗਈ। ਅੱਜ ਤੁਸੀਂ ਦੇਖ ਸਕਦੇ ਹੋ ਕਿ ਇੱਕ ਗੁਰਦੁਆਰਾ ਸਾਹਿਬ ਦੀ ਸੁੰਦਰ ਇਮਾਰਤ ਸੁਸ਼ੋਭਿਤ ਹੈ, ਵੱਡੇ ਹਾਲ, ਗੁਰੂ ਕੇ ਲੰਗਰ ਔਰ ਦੂਰ ਦਰਾਡਿਆਂ ਤੋਂ ਆਉਣ ਵਾਲੀ ਸੰਗਤ ਦੇ ਲਈ ਰਿਹਾਇਸ਼ ਦੇ ਪੁਖਤਾ ਪ੍ਰਬੰਧ ਕੀਤੇ ਗਏ ਹਨ। ਹੁਣ ਇਹ ਪ੍ਰਬੰਧ ਐਸਜੀਪੀਸੀ ਦੇ ਅਧੀਨ ਚੱਲ ਰਿਹਾ ਹੈ ਅਤੇ ਚੌਪਈ ਸਾਹਿਬ ਦਿਵਸ ਸਾਂਝੇ ਤੌਰ ਤੇ ਐਸਜੀਪੀਸੀ ਅਤੇ ਕਾਰ ਸੇਵਾ ਕਿਲ੍ਹਾ ਆਨੰਦਗੜ੍ਹ ਵੱਲੋਂ ਸਮੁੱਚੇ ਤੌਰ ਤੇ ਮਨਾਇਆ ਜਾਂਦਾ ਹੈ ਅਤੇ ਸਮੁੱਚੀਆਂ ਸੰਗਤਾਂ ਇਸ ਦਰ ਤੇ ਨਤਮਸਤਕ ਹੋ ਕੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰਦੇ ਨੇ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਗੁਰਦੁਆਰਾ ਸ਼੍ਰੀ ਭਬੌਰ ਸਾਹਿਬ ਜੀ ਦੇ ਮੁੱਖ ਸੇਵਾਦਾਰ ਭਾਈ ਸਾਹਿਬ ਭਾਈ ਜਸਵਿੰਦਰ ਸਿੰਘ ਜੀ ਇਸ ਵਕਤ ਸਾਡੇ ਨਾਲ ਮੌਜੂਦ ਨੇ। ਗੁਰ ਇਤਿਹਾਸ ਦੀ ਸਾਂਝ ਪਾਵਾਂਗੇ, ਫਤਿਹ ਤੋਂ ਸ਼ੁਰੂ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਭਾਈ ਸਾਹਿਬ, ਆਪ ਜੀ ਦਾ dainiksavera ਟੀਵੀ ਦੇ ਵਿੱਚ ਬਹੁਤ-ਬਹੁਤ ਸਵਾਗਤ ਹੈ।
ਆਪ ਜੀ ਦਾ ਧੰਨਵਾਦ।
ਸੋ ਇਸ ਪਾਵਨ ਪਵਿੱਤਰ ਸਥਾਨ ਬਾਰੇ ਸੰਗਤ ਨੂੰ ਚਾਨਣਾ ਪਾਓ ਕਿ ਇਹ ਸਥਾਨ ਕਦੋਂ ਸੁਸ਼ੋਭਿਤ ਹੋਇਆ ਤੇ ਗੁਰੂ ਸਾਹਿਬ ਨੇ ਕਦੋਂ ਇਸ ਧਰਤੀ ਤੇ ਚਰਨ ਪਾਏ।
ਇਸ ਧਰਤੀ ਤੇ ਮਹਾਰਾਜ ਸਾਹਿਬ ਜੀ ਨੇ ਖਾਲਸੇ ਦੀ ਸਿਰਜਣਾ ਤੋਂ ਤਿੰਨ ਸਾਲ ਪਹਿਲਾਂ ਚਰਨ ਪਾਏ ਜੀ। ਖਾਲਸੇ ਦੀ ਸਿਰਜਣਾ ਸੰਮਤ ਸਤਾਰਾਂ ਸੌ ਛਪੰਜਾ ਦੇ ਵਿੱਚ ਸੋਲਾਂ ਸੌ ਨੜਿਨਵੇਂ ਦੀ ਵਿਸਾਖੀ ਨੂੰ ਹੋਈ ਹੈ। ਇਸ ਸਥਾਨ ਤੇ ਮਹਾਰਾਜ ਜੀ ਨੇ ਸੰਮਤ ਸਤਾਰਾਂ ਸੌ ਤਰਵੰਜਾ, ਸੋਲਾਂ ਸੌ ਛਿਆਨਵੇਂ ਈਸਵੀ ਵਿੱਚ ਚਰਨ ਪਾਏ। ਰਾਜਾ ਰਤਨ ਰਾਏ ਜੋ ਭਬੌਰ ਦੀ ਰਿਆਸਤ ਦਾ ਰਾਜਾ ਹੈ, ਉਹਦੀ ਬੇਨਤੀ ਪ੍ਰਵਾਨ ਕਰਕੇ।
ਜੀ ਜੀ ਸਾਹਮਣੇ।
ਹਾਂਜੀ
ਤੇ ਜਿੱਦਾਂ ਕਿ ਇੱਥੇ ਚੌਪਈ ਸਾਹਿਬ ਉਚਾਰਨ ਦਿਵਸ ਕਾਰ ਸੇਵਾ ਤੇ ਐਸ ਜੀ ਪੀ ਸੀ ਵੱਲੋਂ ਸਾਂਝੇ ਤੌਰ ਤੇ ਮਨਾਇਆ ਜਾਂਦਾ ਹੈ।
ਹਾਂਜੀ।
ਇਹ ਸਥਾਨ ਤੇ ਗੁਰੂ ਸਾਹਿਬ, ਜਿਵੇਂ ਕਿ ਇਤਿਹਾਸ ਸਾਕਸ਼ਾਤ ਇਸ ਚੀਜ਼ ਦਾ ਗਵਾਹ ਹੈ ਕਿ ਗੁਰੂ ਸਾਹਿਬ ਨੇ ਇੱਥੇ ਲੰਬਾ ਸਮਾਂ ਬਤੀਤ ਕੀਤਾ। ਕਿੰਨਾ ਸਮਾਂ ਇਸ ਸਥਾਨ ਤੇ ਗੁਰੂ ਸਾਹਿਬ ਨੇ ਤਪ ਕੀਤਾ ਤੇ ਕੀ ਸੰਦੇਸ਼ ਜੋ ਹੈ ਅੱਜ ਦੀ ਪੀੜ੍ਹੀ ਨੂੰ ਦੇ ਕੇ ਗਏ ਨੇ, ਸਾਹਮਣੇ ਦੇਖ ਕੇ ਗਏ।
ਇਸ ਸਥਾਨ ਤੇ ਕਾਫੀ ਸਮਾਂ ਰਹੇ ਜੀ ਮਹਾਰਾਜ, ਕਈ ਮਹੀਨੇ ਰਹੇ ਆ। ਪਹਿਲਾਂ ਇੱਥੇ ਬੋਰਡ ਲੱਗਾ ਸੀ, ਤੁਸੀਂ ਤਾਂ ਵੇਖਿਆ ਹੋਵੇਗਾ, ਉੱਤੇ ਕਾਰ ਸੇਵਾ ਵਾਲੇ ਨੇ ਲਿਖਿਆ ਸੀ ਤੇਰਾਂ ਮਹੀਨੇ ਤੇਰਾਂ ਦਿਨ ਤੇਰਾਂ ਘੜੀਆਂ ਤੇਰਾਂ ਪਲ ਰਹੇ।
ਜੀ। ਜੀ।
ਇਸ ਕਰਕੇ ਕਾਫੀ ਸਮਾਂ, ਲੰਬਾ ਸਮਾਂ ਮਹਾਰਾਜ ਸਾਹਿਬ ਜੀ ਇਸ ਸਥਾਨ ਤੇ ਰਹੇ। ਇਸ ਸਥਾਨ ਤੇ ਮਹਾਰਾਜ ਸਾਹਿਬ ਜੀ ਨੇ ਅੰਮ੍ਰਿਤ ਬਾਣੀ ਕਬੀਰ ਬਾਦ ਬੇਨਤੀ ਚੌਪਈ, ਹਮਰੀ ਕਰੋ ਆਦਰ ਰੱਛਾ ਪੂਰਨ ਹੋਏ ਚਿੱਤ ਕੀ ਇੱਛਾ, ਤਵ ਚਰਨਨ ਮਨ ਰਹੇ ਹਮਾਰਾ ਆਪਣਾ ਜਾਨ ਕਰੋ ਪ੍ਰਤਪਾਰਾ। ਇਸ ਪਾਣੀ ਪਾਵਨ ਪਵਿੱਤਰ ਬਾਣੀ ਦੀ ਰਚਨਾ ਕੀਤੀ ਹੈ, ਜਿਸ ਬਾਣੀ ਦੇ ਅੰਦਰ ਸਤਿਗੁਰੂ ਜੀ ਨੇ ਅਕਾਲ ਪੁਰਖ ਪਰਮਾਤਮਾ ਦੇ ਅੱਗੇ ਬੇਨਤੀਆਂ ਕੀਤੀਆਂ। ਖੜਗ ਕੇਤ ਮੈਂ ਸ਼ਰਨ ਤਿਹਾਰੀ, ਆਪ ਹਾਥ ਲੇਹੁ ਉਬਾਰੀ, ਸਰਬ ਠੌਰ ਮੋ ਸਹਾਈ, ਦੁਸ਼ਟ ਦੋਖ ਤੇ ਲੇਹੁ ਬਚਾਈ। ਸੋ ਇਸ ਬਾਣੀ ਨੂੰ ਅੰਮ੍ਰਿਤ ਵੇਲੇ ਨਿਤਨੇਮ ਦੀਆਂ ਬਾਣੀਆਂ ਦੇ ਵਿੱਚ ਵੀ ਪੜ੍ਹਿਆ ਜਾਂਦਾ ਹੈ, ਸ਼ਾਮ ਨੂੰ ਸੋਧਾ ਰਹਿਰਾਸ ਸਾਹਿਬ ਜੀ ਦੀ ਬਾਣੀ ਵਿੱਚ ਵੀ ਪੜ੍ਹਿਆ ਜਾਂਦਾ ਹੈ। ਜਦੋਂ ਵੀ ਕੋਈ ਮੁਸ਼ਕਲ ਦੀ ਘੜੀ ਆਉਂਦੀ ਹੈ, ਉਦੋਂ ਇਸ ਬਾਣੀ ਦਾ ਜਾਪ ਕੀਤਾ ਜਾਂਦਾ, ਮਹਾਰਾਜ ਜੀ ਰੱਖਿਆ ਕਰਦੇ ਆ।
ਜੀ
ਤੇ ਇਸ ਬਾਣੀ ਦੇ ਬਾਬਤ ਮਹਾਰਾਜ ਸਾਹਿਬ ਜੀ ਦੇ ਬਚਨ ਆ, ਮਹਾਤਮ ਦੱਸਦੇ ਮਹਾਰਾਜ ਸਾਹਿਬ ਜੀ ਇਸ ਬਾਣੀ ਦਾ। ਮਹਾਰਾਜ ਕਹਿੰਦੇ, ਸੁਣੇ ਗੁੰਗ ਜੋ ਜਾਏ ਸੋ ਰਸਨਾ ਪਾਵਈ। ਜਿਹੜਾ ਵੀ ਜੀਵ ਇਸ ਬਾਣੀ ਨੂੰ ਸਰਵਣ ਕਰੇਗਾ, ਉਹ ਰਸਨਾ ਦੀ ਪ੍ਰਾਪਤੀ ਹੋਵੇਗੀ, ਚਤੁਰ ਬਣੇਗਾ, ਵਿਦਵਾਨ ਬਣੇਗਾ। ਜਿਵੇਂ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਨੇ ਇੱਕ ਛੀਵਰ 'ਤੇ ਛਟੀ ਰੱਖੀ ਸੀ ਅਤੇ ਉਹਨੂੰ ਗੀਤਾ ਦੇ ਅਰਥ ਕਰਵਾਤੇ ਸੀ। ਇਸ ਤਰ੍ਹਾਂ ਇਹ ਬਾਣੀ ਦਾ ਮਹਾਤਮ ਆ, ਜਿਹੜਾ ਇਹ ਬਾਣੀ ਪੜ੍ਹਦਾ ਉਹਨੂੰ ਰਸਨਾ ਦੀ ਪ੍ਰਾਪਤੀ ਹੁੰਦੀ ਆ, ਉਹ ਬਕਤਾ ਬਣ ਜਾਂਦਾ ਹੈ, ਚਤੁਰਾਈਆਂ ਸਿਆਣਪਾਂ ਆਮ ਆ ਜਾਂਦੀਆਂ, ਦੁੱਖ ਦਰਿੱਦਰ ਕੋਈ ਨਹੀਂ ਰਹਿ ਜਾਂਦਾ। ਮਹਾਰਾਜ ਸਾਹਿਬ ਜੀ ਦੇ ਬਚਨਾਂ, ਸੁਣੇ ਗੁੰਗ ਜੋ ਜਾਹੇ ਸੋ ਰਸਨਾ ਪਾਵਈ, ਸੁਣੇ ਮੂੜ ਚਿਤ ਲਾਏ ਚਤੁਰਤਾ ਆਵਈ।
ਸੋ ਰਸਨਾ ਪਾਵ ਸੋਹਣੇ ਮੂੜ ਚਿਤ ਲਾਇ ਚਤੁਰਤਾ।
ਦੁੱਖ ਦਰਦ ਭਉ ਨਿਕਟ ਨਾ ਤਿਨ ਨਰਕ ਰਹੇ, ਜੋ ਜੋ ਜਾ ਕੀ ਇੱਕ ਬਾਰ ਚੌਪਈ ਕੋ ਕਹੇ। ਬਾਣੀ ਦਾ ਮਹਾਤਮਾ ਜੀ। ਹਾਂਜੀ
ਸੋ ਜਿਹੜਾ ਚੌਪਈ ਸਾਹਿਬ ਦਿਵਸ ਵਜੋਂ ਵੱਡੇ ਪੱਧਰ ਤੇ ਜੋੜ ਮੇਲਾ ਸੱਜ ਰਿਹਾ, ਕਿੰਨੀ ਕੀ ਸੰਗਤ ਇਸ ਸਥਾਨ ਤੇ ਨਤਮਸਤਕ ਹੁੰਦੀ ਹੈ ਔਰ ਕੀ ਕੀ ਉਪਰਾਲੇ ਜਿਹੜੇ ਹੈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਕੀਤੇ ਜਾ ਰਹੇ ਨੇ?
ਹਾਂਜੀ। ਬਹੁਤ ਤਾਦਾਦ ਦੇ ਵਿੱਚ ਸੰਗਤ ਆਉਂਦੀ ਹੈ, ਦੂਰੋਂ ਦੂਰਾਂ ਤੋਂ ਸੰਗਤ ਇਸ ਸਥਾਨ 'ਤੇ ਆਉਂਦੀ ਆ ਅਤੇ ਮਹਾਰਾਜ ਸਾਹਿਬ ਜੀ ਦਾ ਚੌਪਈ ਸਾਹਿਬ ਉਚਾਰਨ ਦਿਵਸ ਮਨਾਇਆ ਜਾਂਦਾ ਹੈ। ਮਹਾਰਾਜ ਸਾਹਿਬ ਜੀ ਨੇ ਬਾਣੀ ਦੀ ਜਦੋਂ ਰਚਨਾ ਕੀਤੀ ਸੀ, ਉਦੋਂ ਸੰਮਤ ਸਤਾਰਾਂ ਸੌ ਤਰਵੰਜਾ ਹੈ, ਭਾਦੋਂ ਸੁਦੀ ਅਸ਼ਟਮੀ ਸੀ ਅਤੇ ਭਾਦੋਂ ਸੁਦੀ ਅਸ਼ਟਮੀ ਚੌਪਈ ਸਾਹਿਬ ਉਚਾਰਨ ਦਿਵਸ ਹਰ ਸਾਲ ਬੜੀ ਸ਼ਰਧਾ ਭਾਵਨਾ ਦੇ ਨਾਲ ਮਨਾਇਆ ਜਾ ਜਾਂਦਾ ਹੈ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਅਤੇ ਕਾਰ ਸੇਵਾ ਕਿਲ੍ਹਾ ਆਨੰਦਗੜ੍ਹ ਵਾਲੇ ਬਾਬੇ ਸਾਰੇ ਰਲ ਕਰਕੇ ਮਨਾਉਂਦੇ ਆ। ਅਖੰਡ ਪਾਠ ਸਾਹਿਬਾਂ ਦੇ ਪ੍ਰਵਾਹ ਚੱਲਦੇ, ਲੜੀਆਂ ਚੱਲਦੀਆਂ ਅਖੰਡ ਪਾਠ ਸਾਹਿਬਾਂ ਦੀਆਂ ਅਤੇ ਲੰਗਰ ਚੱਲਦੇ ਆ ਮਾਲ ਪੂੜਿਆਂ ਦੇ, ਹੋਰ ਵੀ ਕਈ ਪ੍ਰਕਾਰ ਦੇ ਸੰਗਤਾਂ ਵੀ ਨਾਨਾ ਪ੍ਰਕਾਰ ਦੇ ਜਿਹੜੇ ਆ ਲੰਗਰ ਸੰਗਤਾਂ ਵਾਸਤੇ ਤਿਆਰ ਕਰਦੀਆਂ ਅਤੇ ਸੰਗਤਾਂ ਵੀ ਬਹੁਤ ਤਾਦਾਦ ਦੇ ਵਿੱਚ ਨਤਮਸਤਕ ਹੋਣ ਵਾਸਤੇ ਆਉਂਦੀਆਂ ਇਸ ਸਥਾਨ 'ਤੇ।
ਨਾਨਾ ਪ੍ਰਕਾਰ ਦੇ।
ਦੀਵਾਨ ਸਜਦੇ ਆ, ਜਿੱਥੇ ਰਾਗੀ ਢਾਡੀ ਹਰਜਸ ਕਰਕੇ ਸੰਗਤਾਂ ਨੂੰ ਨਿਹਾਲ ਕਰਦੇ ਆ ਅਤੇ ਦਰਬਾਰ ਦੇ ਦਰਬਾਰ ਸਾਹਿਬ ਦੇ ਅੰਦਰ ਸਵੇਰ ਅੰਮ੍ਰਿਤ ਵੇਲੇ ਤੋਂ ਲੈ ਕੇ ਸ਼ਾਮ ਤੱਕ ਸੰਗਤਾਂ ਸੰਗਤੀ ਰੂਪ ਦੇ ਅੰਦਰ ਚੌਪਈ ਸਾਹਿਬ ਜੀ ਦੇ ਜਾਪ ਕਰਦੀਆਂ ਤੇ ਬਹੁਤ ਆਨੰਦ ਆਉਂਦਾ, ਆਤਮਿਕ ਸ਼ਾਂਤੀ ਵਾਲਾ ਸਥਾਨ ਹੈ ਜੀ। ਇਸ ਸਥਾਨ 'ਤੇ ਆਪ ਜੀ ਤਾਂ ਸਭ ਦਰਸ਼ਨ ਕਰਦੇ ਹੋ।
ਸੋ ਇਹ ਸਨ ਗੁਰੂ ਸਾਹਿਬ ਦੇ ਪਾਵਨ ਪਵਿੱਤਰ ਸਥਾਨ ਤੇ ਸੇਵਾ ਨਿਭਾਉਂਦੇ ਭਾਈ ਸਾਹਿਬ ਭਾਈ ਜਸਵਿੰਦਰ ਸਿੰਘ ਜੀ, ਜਿਨ੍ਹਾਂ ਨੇ ਇਹ ਇਤਿਹਾਸ ਸਾਡੇ ਨਾਲ ਸਾਂਝ ਪਾਈ ਹੈ। ਸੋ ਜਿਵੇਂ ਕਿ ਸ਼੍ਰੀ ਚੌਪਈ ਸਾਹਿਬ, ਹਮਰੀ ਕਰੋ ਹਾਥ ਦੇ ਰੱਛਾ ਪੂਰਨ ਹੋਏ ਚਿੱਤ ਕੀ ਇੱਛਾ, ਅਤੇ ਬਾਣੀ ਦੇ ਅੰਦਰ ਇਹ ਵੀ ਆਂਦਾ ਹੈ, ਸੁਣੇ ਗੁੰਗ ਜੋ ਜਾਏ ਸੋ ਰਸਨਾ ਪਾਏ, ਸੁਣੇ ਮੂੜ ਚਿਤ ਲਾਏ ਚਤੁਰਤਾ ਆਏ। ਸੋ ਇਹ ਪਾਵਨ ਪਵਿੱਤਰ ਬਾਣੀ ਦਸ਼ਮੇਸ਼ ਪਿਤਾ ਸਰਬੰਸਦਾਨੀ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਇਸ ਸਤਲੁਜ ਦੇ ਕੰਢੇ ਤੇ ਵਿਰਾਜਮਾਨ ਹੋ ਕੇ ਸੁਸ਼ੋਭਿਤ ਕੀਤੀ, ਉਚਾਰਨ ਕੀਤਾ ਅਤੇ ਇਹ ਪਾਵਨ ਬਾਣੀ ਜੋ ਵੀ ਪੜ੍ਹਦਾ ਹੈ ਅਤੇ ਗੂੰਗੇ ਨੂੰ ਰਸਨਾ ਮਿਲ ਜਾਂਦੀ ਹੈ ਤੇ ਮੂਰਖ ਨੂੰ ਚਤੁਰਤਾ ਆ ਜਾਂਦੀ ਹੈ। ਸੋ ਸ਼ਕਤੀਮਾਨ ਇਹ ਬਾਣੀ ਹੈ। ਸੋ ਜੋ ਜੋ ਵੀ ਇਸ ਦਰ ਤੇ ਆਣ ਕੇ ਸਜਦਾ ਨਤਮਸਤਕ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਸਨਮੁਖ ਹੋ ਕੇ ਅਰਦਾਸ ਬੇਨਤੀਆਂ ਜੋਦੜੀਆਂ ਕਰਦਾ ਹੈ, ਉਸ ਦੀ ਹਰ ਅਰਦਾਸ ਮਨੋਕਾਮਨਾ ਇਸ ਪਾਵਨ ਪਵਿੱਤਰ ਸਥਾਨ ਤੋਂ ਪੂਰਨ ਹੁੰਦੀਆਂ ਨੇ। ਮੈਂ ਸੁਪਿੰਦਰ ਜੱਜੀ ਆਪਣੇ ਸਾਥੀ ਮਨੋਜ ਕੁਮਾਰ ਨਾਲ ਇਹ ਅਪਡੇਟ ਲੈ ਕੇ ਹਾਜ਼ਰ ਹੋਇਆ ਹਾਂ। ਤੁਸੀਂ ਦੇਖ ਰਹੇ ਹੋ dainiksavera ਟੀਵੀ, ਗੁਰਦੁਆਰਾ ਭਬੌਰ ਸਾਹਿਬ, ਨੰਗਲ ਡੈਮ।
देश दुनिया की हर खबर सबसे पहले देखने के लिए फॉलो करें DainikSavera T V, YouTube, Facebook, Instagram, X और व्हाट्सएप चैनल पर।